ਉਹਦੇ ਬਾਅਦ ਹੁੰਦੀ ਹੈ ਨਿਰੁੱਧ ਬਿਰਤੀ, ਇਕਾਗਰ ਹੁੰਦੀ ਹੈ। ਜਿੰਨਾ ਚਿਰ ਬੈਠਣਾ ਕੋਈ ਫੁਰਨਾ ਨਹੀਂ ਆਉਣ ਦੇਣਾ, ਬਚਨਾਂ ਨੂੰ ਸੁਣਨਾ, ਹਿਰਦੇ 'ਚ ਧਾਰਨ ਕਰਨਾ। ਪਾਠ ਕਰਨ ਲੱਗਿਆ ਹਿਰਦੇ 'ਚ ਧਾਰਨ ਕਰਨਾ, ਨਹੀਂ ਤਾਂ ਪਾਠ ਦਾ ਫਲ ਨਹੀਂ ਆਉਂਦਾ ਜੇ ਚਿੱਤ ਇਕਾਗਰ ਨਾ ਹੋਵੇ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦੇ ਪਾਸ ਇੱਕ ਵਾਰੀ ਸੰਗਤ ਆਈ, ਦੂਰ ਦੇਸ਼ ਦੀ ਸੰਗਤ ਸੀ। ਆਪ ਦੇ ਕੋਲ ਬੇਨਤੀ ਕਰੀ, ਪਾਤਸ਼ਾਹ ਆਪ ਦੇ ਦਰਸ਼ਨ ਕਰਨ ਦਾ ਸੁਭਾਗ ਸਾਨੂੰ ਸਾਲ ਵਿੱਚ 2 ਸਾਲ 'ਚ ਬੜੀ ਮੁਸ਼ਕਲ ਨਾਲ ਹੁੰਦਾ ਹੈ। ਆਪ ਦੇ ਬਚਨ ਅਸੀਂ ਇੱਥੋਂ ਲਿਖ ਕੇ ਲੈ ਜਾਂਦੇ ਹਾਂ, ਕੰਠ ਕਰਕੇ ਲੈ ਜਾਂਦੇ ਹਾਂ, ਲੇਕਿਨ ਸਾਡਾ ਮਨ ਲੱਗਦਾ ਨਹੀਂ ਹੈ ਪਾਠ ਦੇ ਅੰਦਰ। ਤੇ ਮਨ ਨਾ ਲੱਗਿਆ ਤਾਂ ਆਪ ਦਾ ਫਰਮਾਨ ਹੈ ਕਿ ਫੇਰ ਪਿਆਰਿਓ ਫਲ ਨਹੀਂ ਮਿਲਦਾ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਇੱਕ ਪਾਠ ਦਾ ਹੀ ਫਲ ਇੰਨਾ ਜ਼ਿਆਦਾ ਹੁੰਦਾ ਹੈ ਜਿਹਦਾ ਅਸੀਂ ਦੱਸ ਨਹੀਂ ਸਕਦੇ, ਕੋਈ ਬੰਦਾ ਦੱਸ ਨਹੀਂ ਸਕਦਾ। ਇੱਕ ਵਾਰੀ ਜਿਸ ਵਕਤ ਕਰਤਾਰਪੁਰ ਦਾ ਯੁੱਧ ਹੋ ਕੇ ਹਟਿਆ, ਉਸ ਵੇਲੇ 33,000 ਮੁਗਲੀਆ ਫੌਜ ਮਾਰੀ ਗਈ, ਬਹੁਤ ਸਾਰੇ ਸਿੱਖ ਵੀ ਮਾਰੇ ਗਏ, ਬੜਾ ਭਾਰਾ ਇੱਕੋ ਦਿਨ ਦਾ ਯੁੱਧ ਸੀ ਜਿਹਦੇ 'ਚ ਪੈਂਦੇ ਖਾਂ ਵਗੈਰਾ ਮਾਰੇ ਗਏ। ਇਹ ਕੀ ਹੋ ਜਾਂਦਾ? ਸੋ ਉਸ ਵੇਲੇ ਮਹਾਰਾਜ ਜੀ ਨੇ ਦਿਆਈ ਜੋ ਹਿੰਦੂ ਸੀ ਉਹਨਾਂ ਦਾ ਸਤਿਕਾਰ ਕਰਤਾ, ਕੁਛ ਜਲ ਪ੍ਰਵਾਹ ਕਰ ਦਿੱਤੇ, ਬਿਆਸਾ ਦਰਿਆ ਭਰਿਆ ਚੱਲਦਾ ਸੀ। ਇਹਨਾਂ ਦਾ ਦੂਸਰੇ ਮਤਾਂ ਦਾ ਪੂਰੇ ਤਰੀਕੇ ਨਾਲ ਸਤਿਕਾਰ ਕਰਕੇ ਉਹਨਾਂ ਨੂੰ ਕਬਰਾਂ ਪਟਾ ਕੇ ਇੱਕ ਬਹੁਤ ਵੱਡੇ ਕਬਰਸਤਾਨ 'ਚ ਦੱਬ ਦਿੱਤਾ, ਉਹਦੇ ਉੱਤੇ ਚੌਂਤਰਾ ਬਣਾ ਦਿੱਤਾ। ਮਹਾਰਾਜ ਕਹਿਣ ਲੱਗੇ, ਪਿਆਰਿਓ ਬੇਅੰਤ ਰੂਹਾਂ ਇਸ ਜੰਗ ਦੇ ਵਿੱਚ ਆਈਆਂ ਭਟਕਦੀਆਂ ਨੇ ਤੇ ਇਹਨਾਂ ਦਾ ਉਧਾਰ ਕੀਤਾ ਜਾਵੇ। ਕੋਈ ਪ੍ਰੇਮੀ ਸਾਰੀ ਸੰਗਤ ਚੋਂ ਮਨ ਚਿੱਤ ਇਕਾਗਰ ਕਰਕੇ ਇੱਕ ਜਪਜੀ ਸਾਹਿਬ ਦਾ ਪਾਠ ਆ ਕੇ ਸੁਣਾਓ। ਸਿਰਫ ਇੱਕ ਪਾਠ ਨਾਲ ਉਧਾਰ ਹੋ ਜਾਣਾ ਸੀ ਹਜ਼ਾਰਾਂ ਰੂਹਾਂ ਦਾ। ਉਸ ਵੇਲੇ ਸਭ ਚਿੱਤ ਚੁੱਪ ਕਰ ਗਏ ਵੀ ਇੱਕ ਚਿੱਤ ਇਹ ਤਾਂ ਬੜੀ ਮੁਸ਼ਕਲ ਹੈ, ਜਪਜੀ ਸਾਹਿਬ 'ਚ ਤਾਂ 50 ਫੁਰਨੇ ਆਉਂਦੇ ਨੇ। ਬਾਜਿਆਂ ਨੇ ਕਿਹਾ ਵੀ ਸਾਨੂੰ ਤਾਂ ਜਪਜੀ ਸਾਹਿਬ ਦਾ ਹੀ ਨਹੀਂ ਪਤਾ ਲੱਗਦਾ, ਫੁਰਨੇ ਹੀ ਫੁਰਨੇ ਆਉਂਦੇ ਨੇ। ਸਾਡਾ ਵੀ ਇਹੀ ਹਾਲ ਹੈ। ਪੜ੍ਹਨ ਲੱਗੇ ਦੋ ਦੋ ਪੌੜੀਆਂ ਆਉਂਦੀਆਂ ਨੇ, ਉਹਦੀ ਥਾਂ ਇੱਕ ਪੜ੍ਹ ਕੇ ਅੱਗੇ ਚਲੇ ਗਏ। ਸੁਣਿਆ ਦੀਆਂ ਚਾਰ ਆਈਆਂ, ਇੱਕ ਪੜ੍ਹ ਲਈ ਮੰਨੇ ਜਾ ਵੜੇ, ਮੰਨੇ ਦੀਆਂ ਚਾਰ ਆਈਆਂ, ਅੱਗੇ ਆ ਗਈਆਂ ਸੰਖ ਵਾਲੀਆਂ, ਉੱਥੋਂ ਚਾਰੇ ਉਹ ਛੱਡਤੀਆਂ, ਤਿੰਨ ਪੌੜੀਆਂ ਦੇ ਵਿੱਚ ਭਰੀ ਹੱਥ ਪੈਰ ਤੇ ਜਾ ਰਹੇ।
ਗਾਂਹ ਜਾ ਕੇ ਫੇਰ ਉਲਝ ਗਏ, ਫੇਰ ਮੁੜ ਕੇ ਥੱਲੇ ਨੂੰ ਆ ਗਏ, ਜਾਂ ਹੇਠੋਂ ਇੱਕਦਮ ਜਾ ਕੇ ਰਾਤੀ ਰੁੱਤੀ ਸਥਿਤੀ ਵਾਰ ਚ ਜਾ ਵੜੇ, ਕਿਉਂਕਿ ਮਨ ਸਾਥ ਨਹੀਂ ਦੇ ਰਿਹਾ, ਚਿੱਤ ਇਕਾਗਰ ਨਹੀਂ, ਇੱਕ ਬੱਧਾ ਰੁੱਧੀ ਕੰਮ ਕਰ ਰਹੇ ਹਾਂ। ਜੇ ਭਲਾ ਪੜ੍ਹ ਵੀ ਲਈਏ ਪੂਰਾ ਤਾਂ ਫੁਰਨਿਆਂ ਦੇ ਉੱਤੇ ਕੋਈ ਪਹਿਰਾ ਨਹੀਂ ਹੈ। ਮਹਾਰਾਜ ਕਹਿੰਦੇ ਪਿਆਰਿਓ, ਚਿੱਤ ਇਕਾਗਰ ਕਰਕੇ ਇੱਕ ਪਾਠ ਕਰੋ। ਇੱਕ ਪਾਠ ਕਰਨ ਦੇ ਨਾਲ ਸਾਰੀਆਂ ਰੂਹਾਂ ਦਾ ਆਧਾਰ ਹੋ ਜਾਣਾ। ਇੱਕ ਅਖੰਡ ਪਾਠ ਤਾਂ ਬਹੁਤ ਵੱਡੀ ਬਾਤ ਹੈ, ਸਿਰਫ ਇੱਕ ਜਪਜੀ ਸਾਹਿਬ ਦਾ ਪਾਠ। ਉਸ ਵੇਲੇ ਸਭ ਸ਼ਾਂਤ ਹੋ ਗਏ ਤਾਂ ਇੱਕ ਗੁਰਸਿੱਖ ਭਾਈ ਗੋਪਾਲਾ ਹਾਫਜ਼ਾਬਾਦ ਦਾ ਗਲ 'ਚ ਪੱਲਾ ਪਾਇਆ ਹੋਇਆ ਹੈ, ਦੋਏ ਹੱਥਾਂ ਨਾਲ ਫੜ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰਕੇ ਅੱਗੇ ਖੜਾ ਹੋ ਗਿਆ। ਕਹਿੰਦਾ ਪਾਤਸ਼ਾਹ, ਜੇ ਤੇਰਾ ਹੱਥ ਹੋਵੇ ਨਾ ਪਿੱਠ ਤੇ ਤਾਂ ਮੈਂ ਕੁਛ ਤੇਰਾ ਦਾਸ ਕੋਸ਼ਿਸ਼ ਕਰਦਾ। ਗੁਰਸਿੱਖ ਦੀ ਬੋਲੀ, ਗੁਰਸਿੱਖ ਦੀ ਸੋਚ ਦੁਨੀਆਦਾਰਾਂ ਨਾਲੋਂ ਅੱਡ ਹੁੰਦੀ ਹੈ। ਦੁਨੀਆਦਾਰ ਨੇ ਕਹਿਣਾ ਸੀ ਪਾਤਸ਼ਾਹ ਮੈਂ ਪਾਠ ਕਰਦਾ। ਗੁਰਸਿੱਖ ਨੇ ਕਿਹਾ ਨਹੀਂ ਪਾਤਸ਼ਾਹ, ਮੇਰੀ ਕੋਈ ਤਾਕਤ ਨਹੀਂ ਮੈਂ ਪਾਠ ਕਰਦਾ, ਇਹ ਤਾਂ ਤੇਰੀ ਦਇਆ ਹੈ, ਤੂੰ ਦਇਆ ਕਰੇ ਤਾਂ ਪਾਠ ਫੁਰਨੇ ਰਹਿਤ ਹੋ ਸਕਦਾ, ਜੇ ਤੂੰ ਭੁਲਾਉਣਾ ਚਾਹੇ ਤਾਂ ਬਿਲਕੁਲ ਜ਼ੋਰ ਲਾ ਲਈਏ, ਨਹੀਂ ਹੁੰਦਾ। ਉਹ ਆਪਾ ਸਮਰਪਣ ਕੀਤਾ ਹੁੰਦਾ ਗੁਰਸਿੱਖ ਨੇ, ਆਪਣਾ ਆਪ ਨਹੀਂ ਰੱਖਿਆ ਹੁੰਦਾ। ਗੁਰੂ ਮਹਾਰਾਜ ਨੇ ਕਿਹਾ ਠੀਕ ਹੈ, ਆਸਣ ਲਾਓ ਭਾਈ। ਸਾਡੇ ਆਸਣ ਤੋਂ ਗੁਰਸਿੱਖ ਦਾ ਆਸਣ 4 ਉਂਗਲ ਉੱਚਾ ਲਾਇਓ। ਕਹਿਣ ਲੱਗੇ ਸੱਚੇ ਪਾਤਸ਼ਾਹ, ਗੁਰਸਿੱਖ ਪਹਿਲਾਂ ਤਾਂ ਬਰਾਬਰ ਹੀ ਨਹੀਂ ਬੈਠਣਾ ਚਾਹੀਦਾ, ਪਰ ਜੇ ਬਰਾਬਰ ਬੈਠਿਆ ਤਾਂ ਆਸਣ ਉੱਚਾ ਲਵਾਉਣ ਦਾ ਤਾਂ ਕੋਈ ਕਾਰਨ ਹੀ ਨਹੀਂ ਹੁੰਦਾ। ਮਹਾਰਾਜ ਕਹਿੰਦੇ ਇਹਨੇ ਧੁਰ ਕੀ ਬਾਣੀ ਪੜ੍ਹਨੀ ਹੈ ਜੋ ਦਰਗਾਹ ਚੋਂ ਆਈ ਹੈ ਅਕਾਲ ਪੁਰਖ ਤੋਂ। ਅਸੀਂ ਸਰੀਰ ਦਾ ਆਦਰ ਨਹੀਂ ਕਰ ਰਹੇ, ਉਸ ਬਾਣੀ ਦਾ ਆਦਰ ਕਰ ਰਹੇ ਹਾਂ। ਉਹ ਬਾਣੀ ਚਾਹੇ ਗੁਰੂ ਗ੍ਰੰਥ ਸਾਹਿਬ ਚੋਂ ਆ ਰਹੀ ਹੈ, ਚਾਹੇ ਕਿਸੇ ਸਰੀਰ ਵਿੱਚੋਂ ਆ ਰਹੀ ਹੈ, ਬਾਣੀ ਤਾਂ ਬਾਣੀ ਹੋਈ ਹੈ। ਸੋ ਉਸੇ ਤਰ੍ਹਾਂ ਲਵਾ ਦਿੱਤਾ ਗਿਆ ਆਸਣ ਉੱਚਾ ਕਰਕੇ। ਮਹਾਰਾਜ ਦੂਸਰੇ ਆਸਣ ਤੇ ਬੈਠ ਗਏ, ਤਖਤਪੋਸ਼ ਤੇ, ਉਹ ਵੀ ਤਖਤਪੋਸ਼ ਤੇ ਬਿਠਾ ਲਿਆ। ਬਾਣੀ ਪੜ੍ਹਦਾ, ਸਾਰੀ ਬਾਣੀ ਪੜ੍ਹ ਗਿਆ ਮਹਾਰਾਜ, ਵਿੱਚ ਵਿੱਚ ਬਲਿਹਾਰ ਬਲਿਹਾਰ ਬਲਿਹਾਰ। ਕੇਵਲ ਪੜ੍ਹਦਾ ਹੀ ਨਹੀਂ, ਕੱਲੀ ਕੱਲੀ ਤੁਕ ਦੇ ਭਾਵ ਵਿੱਚ ਜਾ ਰਿਹਾ, ਨਕਸ਼ਾ ਖਿੱਚ ਕੇ ਰੱਖਤਾ ਬ੍ਰਹਮ ਗਿਆਨ ਦਾ ਉਹਨੇ। ਜਿਸ ਵਕਤ ਸ਼ਲੋਕ 'ਚ ਪਹੁੰਚਿਆ, ਮਹਾਰਾਜ ਕਹਿਣ ਲੱਗੇ ਵੀ ਇਹ ਗੁਰਸਿੱਖ ਦੀ ਨੂੰ ਭੇਟਾ ਵੀ ਦੇਣੀ ਚਾਹੀਦੀ ਹੈ। ਤੇ ਭੇਟਾ ਬਾਣੀ ਪੜ੍ਹਨ ਵਾਲੇ ਨੂੰ ਭੇਟਾ ਕਿੰਨੀ ਹੈ? ਪੈਸਿਆਂ ਦੀ ਭੇਟਾ, ਪੈਸੇ ਤਾਂ ਕੁਝ ਵੀ ਨਹੀਂ ਦਿੰਦੇ। ਜਿਹੜਾ ਸੱਚਮੁੱਚ ਬਾਣੀ ਪੜ੍ਹਦਾ ਹੈ, ਬੰਦਗੀ ਕਰਦਾ ਹੈ, ਉਹਦੇ ਵਾਸਤੇ ਪੈਸੇ ਕੋਈ ਚੀਜ਼ ਨਹੀਂ ਹੁੰਦੇ, ਵਿਘਨਕਾਰੀ ਹੁੰਦੇ ਨੇ।
ਉਹਨੇ ਲੰਗਰ ਚਲਾਉਣੇ ਹੈ, ਸੇਵਾ ਕਰਨੀ ਹੈ, ਹੋਰ ਥਾਂ ਬਿਲਡਿੰਗਾਂ ਬਣਾਉਣੀ ਹੈ, ਕੋਈ ਸਕੂਲ ਬਣਾਤਾ, ਕੋਈ ਹਸਪਤਾਲ ਬਣਾਤਾ, ਉਹਦਾ ਸਮਾਂ ਤਾਂ ਲੱਗਦਾ ਹੀ ਹੈ ਨਾ। ਪੈਸੇ ਤੁਹਾਡੇ ਹੁੰਦੇ ਨੇ, ਤੁਰਿਆ ਉਹ ਫਿਰਦਾ। ਜਿਹੜੇ ਨਿਰਵਿਰਤੀ ਦੇ ਮਹਾਤਮਾ ਹੁੰਦੇ ਨੇ, ਨਾ ਕਿਸੇ ਤੋਂ ਲੈਣਾ ਨਾ ਕਿਸੇ ਨੂੰ ਦੇਣਾ, ਆਪਣੇ ਆਨੰਦ ਚ ਰਹਿੰਦੇ ਨੇ। ਲੇਕਿਨ ਗੁਰੂ ਘਰ ਦੇ ਅੰਦਰ ਸੁੰਨ ਹੋ ਕੇ ਰਹਿਣ ਨੂੰ ਗੁਰੂ ਮਹਾਰਾਜ ਨੇ ਪ੍ਰਵਾਨ ਨਹੀਂ ਕੀਤਾ। ਉਹਨਾਂ ਨੇ ਫਰਮਾਨ ਕਰਿਆ, ਜਬ ਲਗ ਦੁਨੀਆ ਰਹੀਏ ਨਾਨਕ ਕੁਛ ਸੁਣੀਏ ਕੁਛ ਕਹੀਏ। ਕਹਿਣਾ ਵੀ ਚਾਹੀਦਾ, ਸੁਣਨਾ ਵੀ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ ਵਾਹਿਗੁਰੂ ਦਾ ਸਰੂਪ ਸਮਝ ਕੇ, ਤਾਂ ਬ੍ਰਹਮ ਗਿਆਨ ਪੱਕਾ ਹੁੰਦਾ, ਨਹੀਂ ਕੱਚਾ ਰਹਿ ਜਾਂਦਾ। ਸੋ ਇਸ ਤਰ੍ਹਾਂ ਦੇ ਨਾਲ ਆਪ ਨੇ ਬਾਣੀ ਪੜ੍ਹਦੇ ਨੇ। ਮੈਂ ਬੇਨਤੀ ਕਰੀ ਸੀ ਵੀ ਕੀ ਦੇਣਾ ਚਾਹੀਦਾ ਬਾਣੀ ਪੜ੍ਹਨ ਵਾਲੇ ਨੂੰ। ਮਹਾਰਾਜ ਨੇ ਤਾਂ ਇੱਕ ਥਾਂ ਦੇ ਉੱਤੇ ਐਸਾ ਫਰਮਾਨ ਕੀਤਾ ਹੈ,
ਸੀਸ ਵੱਢ ਕੇ ਬਣਾ ਦਿਆਂ ਮੂੜਾ, ਗੱਲਾਂ ਜੋ ਸੁਣਾਵੇ ਤੇਰੀਆਂ। ਵੱਢ ਕੇ ਬਣਾ ਦਿਆਂ ਮੂੜਾ, ਗੱਲਾਂ ਜੋ ਸੁਣਾਵੇ ਤੇਰੀਆਂ। ਉਹ ਸੀਸ ਵੱਢ ਕੇ ਬਣਾ ਦਿਆਂ ਮੂੜਾ, ਗੱਲਾਂ ਜੋ ਸੁਣਾਵੇ ਤੇਰੀਆਂ। ਵੱਢ ਕੇ ਬਣਾ ਦਿਆਂ ਮੂੜਾ, ਗੱਲਾਂ ਜੋ ਸੁਣਾਵੇ ਤੇਰੀਆਂ।